ਤਾਂ ਆ ਜਿਵੇਂ ਹੁਣ ਲੋਕ ਕਈ ਵਾਰ ਹਾਲਾਤਾਂ ਤੋਂ ਦੁਖੀ ਹੋ ਗਏ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਵੀ ਜਿਵੇਂ ਫਾਹਾ ਲੈ ਲਿਆ ਜਾਂ ਕੋਈ ਦਵਾਈ ਖਾ ਲਈ ਜਾਂ ਖੁਦਕੁਸ਼ੀ, ਜਿਵੇਂ ਮ- ਵੀ ਮਰਨ ਦਾ ਰਸਤਾ ਲੱਭ ਲੈਂਦੇ, ਉਹ ਚੀਜ਼ ਸਹੀ ਆ ਜਾਂ ਗਲਤ ਆ?
ਹਾਂ। ਹਾਂ, ਖੁਦਕੁਸ਼ੀ ਕਰ ਲਈ। ਹਾਂ, ਨਹੀਂ ਨਹੀਂ ਨਹੀਂ, ਇਹ ਪੁੱਤਰ ਇਹ ਮਨੁੱਖਾ ਜੀਵਨ ਨਹੀਂ ਦੁਬਾਰਾ ਮਿਲਣਾ ਹੈਗਾ।
ਹੂੰ। ਹੂੰ।
ਮੈਂ ਤੇ ਉਹ ਬੰਦਿਆਂ ਨੂੰ ਬੰਦੀ ਨਹੀਂ ਗਿਣਦਾ, ਮੈਂ ਤੈਨੂੰ ਮਹਾਂ ਮੂਰਖ ਬੰਦੇ ਗਿਣਨਾ ਵਾਂ ਜਿਹੜੇ ਬੰਦੇ ਕੇ ਮਿੰਟਾਂ ਦੇ ਵਿੱਚ ਆਪਣੀ ਜ਼ਿੰਦਗੀ ਦੀ ਲੀਲਾ ਖਤਮ ਕਰ ਲੈਂਦੇ ਨੇ।
ਇਹ ਕੰਮ ਕਰਦੇ। ਹਾਂਜੀ।
ਸਮਝ ਲੱਗੀ?
ਹਾਂਜੀ ਹਾਂਜੀ।
ਬੜੀਆਂ ਘਾਲਣਾ ਆਂਦੇ ਨੇ, ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਮਨੁੱਖਾ ਜੀਵਨ ਮਿਲਦਾ ਹੈ।
ਹਾਂਜੀ।
ਆਪਾਂ ਆ ਦਵਾਈ ਖਾ ਲਈ, ਨਹਿਰੇ ਪੈ ਗਏ, ਫਾਇਆ ਲੈ ਲਿਆ, ਚਲੋ ਜੀ ਜ਼ਿੰਦਗੀ ਖਤਮ।
ਹੂੰ ਹੂੰ
ਇੱਕ ਬੰਦੇ ਨੂੰ ਮਹਾਰਾਜ ਵੱਲੋਂ ਹੁਕਮ ਹੋਣਾ ਉਦੋਂ ਜਾਣਾ ਮਰਨਾ ਬੰਦੇ ਨੇ।
ਹੂੰ।
ਇੱਕ ਬੰਦੇ ਨੇ ਹੱਥੀਂ ਇਹ ਕਰਮ ਕਰ ਲੈਣਾ ਮਾੜਾ ਕਰਮ, ਆਪ ਤੇ ਬੰਦਾ ਮਰ ਜਾਂਦਾ ਪਰ ਪਿੱਛੋਂ ਜੀਆਂ ਤੇ ਕੋਈ ਨਹੀਂ ਵੇਖਿਆ ਉਹਨੇ, ਜੀਆਂ ਦੀ ਤੇ ਜੀਆਂ ਨੂੰ ਤੇ ਜਿਉਂਦੇ ਜਿਉਂਦੇ ਮਾਰ ਗਿਆ ਉਹ।
ਆਣਾ ਹੀ ਮੌਤ ਮਰਨਾ ਹੈ। ਹੂੰ। ਸਹੀ ਗੱਲ ਹੈ। ਹੂੰ।
ਚੱਲ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ।
ਹੂੰ।
ਤੁਸੀਂ ਗੁਰੂ ਘਰ ਤੁਰ ਜਾਓ, ਗੁਰਦੁਆਰੇ ਜਾ ਕੇ ਮਹਾਰਾਜ ਅੱਗੇ ਅਰਦਾਸ ਕਰੋ, ਸੱਚਿਆ ਪ੍ਰਮਾਤਮਾ ਸਮੱਤ ਬਖਸ਼, ਸਾਡਾ ਮਾੜਾ ਟਾਈਮ ਹੈ, ਸਾਡੇ ਤੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ, ਜ਼ਿੰਦਗੀ ਆਪੇ ਸਵੱਲੀ, ਜ਼ਿੰਦਗੀ ਆਪੇ ਸਹੀ ਰਾਹ ਤੁਰ ਪੈਂਦੀ ਹੈ।
ਹੂੰ। ਹੂੰ। ਸਹੀ ਗੱਲ ਹੈ ਜੀ।
ਜਦੋਂ ਭੈੜੇ ਬੰਦਿਆਂ ਨਾਲ ਰਹਿਣਾ, ਮਾੜਾ ਸੰਗ ਕਰਨਾ ਤੇ ਉਹ ਹੈਵੀ ਹੋ ਜਾਂਦਾ ਬੰਦੇ ਦੇ ਉੱਤੇ ਉਹ ਚੀਜ਼, ਬਸ ਉਹ ਬੰਦਾ ਹੋਰ ਕੋਈ ਸੋਚਦਾ ਨਹੀਂ, ਇੱਕੋ ਚੀਜ਼ ਸੋਚੀ ਜਾਂਦਾ, ਆਪਣਾ ਜ਼ਿੰਦਗੀ ਦੀ ਖਤਮ ਕਰ ਗਿਆ ਲੀਲਾ ਸਾਰੀ ਬੱਗੇ।
ਹਾਂਜੀ। ਇੱਕੋ ਚੀਜ਼ ਨੂੰ ਵਾਰ-ਵਾਰ ਸੋਚੀ ਜਾਣਾ।
ਪਰ ਇਹ ਵੇ ਆਪ ਮਰ ਜਾਂਦਾ, ਘਰ ਸੱਥਰ ਤੇ ਬੈਠੇ ਲੋਕ ਚੰਗਾ ਨਹੀਂ ਗਿਣਦੇ ਉਹਨੂੰ, ਮਾੜਾ ਹੀ ਕਹੀ ਜਾਂਦੇ ਨੇ ਵੀ ਇਹਨੇ ਆਪ ਤੇ ਮਰ ਗਿਆ ਪਰ ਆ ਪਿੱਛੇ ਦੋ ਜਵਾਕ ਨੇ, ਉਹਦੀ ਘਰ ਵਾਲੀ ਏ, ਉਹਨਾਂ ਵਿਚਾਰਿਆਂ ਨੇ ਤੇ ਜਿਉਂਦੇ ਜਿਉਂਦੇ ਮਾਰ ਗਿਆ।
ਹੂੰ। ਵਕਤ ਛਿੜ ਗਿਆ।
ਉਹ ਕੀ ਕਰਨਗੇ?
ਸਹੀ ਗੱਲ ਹੈ।
ਉਹ ਵਿਚਾਰੀ ਕਿਵੇਂ ਦਿਨ ਕੱਟੇਗੀ, ਜਵਾਕ ਕੀ ਕਰਨਗੇ?
ਸਹੀ ਗੱਲ।
ਇਹ ਮਾੜਾ ਕਰਮ ਨਾ ਜ਼ਿੰਦਗੀ 'ਚ ਕਮਾਇਆ ਜੇ।
ਹੂੰ।
ਮੈਂ ਹਰ ਇੱਕ ਬੰਦੇ ਨੂੰ ਇਹ ਆ ਨਾ, ਜ਼ਿੰਦਗੀ ਨਾਲ ਲੜਨਾ ਸਿੱਖੋ, ਜ਼ਿੰਦਗੀ ਦੇ ਵਿੱਚ ਮਿਹਨਤਾਂ ਕਰੋ, ਤੁਹਾਨੂੰ ਮਾੜਾ ਟਾਈਮ ਵੇਖਣਾ ਹੀ ਨਾ ਪਵੇ। ਜੇ ਕਦੇ ਮਾੜਾ ਟਾਈਮ ਆ ਵੀ ਗਿਆ, ਉਹ ਵਾਹਿਗੁਰੂ ਦਾ ਸਹਾਰਾ ਲਿਆ ਕਰੋ।
ਸਹੀ ਗੱਲ ਹੈ।
ਸਮਝ ਲੱਗੀ?
ਸਹੀ ਗੱਲ ਹੈ। ਸਹੀ।